ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਅੰਮ੍ਰਿਤਸਰ ਤੋਂ ਬੋਲਦਾ ਹੈਗਾ ਜੀ। ਦੋਵਾਂ ਮੋਰਚਿਆਂ ਦੇ ਫੈਸਲਿਆਂ ਅਨੁਸਾਰ ਕਿਸਾਨ ਮਜ਼ਦੂਰ ਮੋਰਚਾ ਭਾਰਤ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਅਨੁਸਾਰ ਹੁਣ ਸਾਡਾ 101 ਦਾ ਜਥਾ 25 ਮਾਰਚ ਨੂੰ ਜਾਊਗਾ ਔਰ 8 ਮਾਰਚ ਨੂੰ ਜਿਹੜਾ ਔਰਤਾਂ ਦਾ ਕੌਮਾਂਤਰੀ ਦਿਹਾੜਾ, ਵੱਡੇ ਇਕੱਠ ਜਿਹੜੇ ਆ ਉਹ ਬਾਰਡਰਾਂ ਤੇ ਕੀਤੇ ਜਾਣੇ ਹੈਗੇ ਆ। ਅੱਜ ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਨਵਾਂ ਖੇਤੀਬਾੜੀ ਨਾਲ ਸੰਬੰਧਿਤ ਜਿਹੜਾ ਪਾਲਿਸੀ ਮੈਟਰ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਵਾਲਾ ਆਇਆ, ਉਹਨੂੰ ਰੱਦ ਕਰਕੇ ਕੇਂਦਰ ਨੂੰ ਵਾਪਸ ਕਰੇ ਤੇ ਸਾਡੀਆਂ 12 ਮੰਗਾਂ ਦੇ ਹੱਕ 'ਚ ਮਤਾ ਪਾਸ ਹੋਣਾ ਚਾਹੀਦਾ ਵਾ। ਇਹਦੇ ਨਾਲ ਦੀ ਨਾਲ ਜਿਹੜੀ ਕੇਂਦਰ ਸਰਕਾਰ ਆ, ਅੱਜ ਪ੍ਰਧਾਨ ਮੰਤਰੀ ਜੀ ਕੱਲ ਬਿਹਾਰ ਵਿੱਚ ਗਏ ਹੈਗੇ ਆ ਤੇ ਬਿਹਾਰ ਦੇ ਵਿੱਚ ਜਿਹੜੀ ਆ ਉਹ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਕਿਸਾਨਾਂ ਨੂੰ ਪੈਸਾ ਪਾਇਆ ਜਾਂਦਾ ਹੁੰਦਾ, 22,000 ਕਰੋੜ ਰੁਪਏ ਤੋਂ ਉੱਪਰ ਦੀ ਰਕਮ ਜਿਹੜੀ ਜਾਰੀ ਕੀਤੀ ਗਈ ਆ। ਹੁਣ 6000 ਰੁਪਈਆ ਸਾਲ ਦਾ, 500 ਰੁਪਈਆ ਮਹੀਨੇ ਦਾ। ਹੁਣ ਮਹੀਨੇ ਦਾ 500 ਰੁਪਈਆ ਜੇ 6 ਜੀਆਂ ਦਾ ਪਰਿਵਾਰ ਹੈ, ਕਿੰਨੇ ਕੁ ਆਉਂਦੇ ਹੈਗੇ ਆ, ਇਹ ਸੋਚਣ ਵਾਲੀ ਆ। ਤੇ ਬਿਹਾਰ ਹੀ ਕਿਉਂ ਚੁਣਿਆ? ਅੱਜ ਬਿਹਾਰ ਦੀ ਯਾਦ ਕਿਉਂ ਆ ਰਹੀ ਆ? ਕਿਉਂਕਿ ਅਗਲੇ ਬੰਨੇ ਇਲੈਕਸ਼ਨਾਂ ਨੇ। ਔਰ ਜਿਹੜਾ ਪੈਕੇਜ ਬਿਹਾਰ ਵਾਸਤੇ ਪ੍ਰਧਾਨ ਮੰਤਰੀ ਜੀ ਤੁਸੀਂ ਐਲਾਨ ਕੇ ਆਏ ਸੀ ਇਹਦੋਂ ਪਹਿਲੋਂ, ਉਹਦਾ ਪੈਕੇਜ ਦਾ ਲੱਖਾਂ ਕਰੋੜ ਰੁਪਈਆ ਕੀ ਬਿਹਾਰੀਆਂ ਨੂੰ ਮਿਲ ਗਿਆ ਹੈਗਾ? ਮਖਾਣਾ ਬੋਰਡ ਬਣਾਉਣਾ ਕਿੱਥੇ ਆ? ਉਹਦਾ ਰੋਡ ਮੈਪ ਤਾਂ ਸਾਨੂੰ ਮਿਲਣਾ ਚਾਹੀਦਾ ਸੀ। ਕਹਿੰਦੇ ਪ੍ਰਧਾਨ ਮੰਤਰੀ ਜੀ 2006 ਦੇ ਵਿੱਚ ਬਿਹਾਰ ਦੀ ਖੇਤੀ ਮੰਡੀ ਦਾ ਨਿੱਜੀਕਰਨ ਕਰਤਾ ਸੀਗਾ, ਉਹਨੂੰ ਫਿਰ ਮੁੜ ਸਥਾਪਿਤ ਕਰ ਦਿਓ ਤਾਂ ਵੀ ਤੁਹਾਨੂੰ ਬਿਹਾਰੀਏ ਯਾਦ ਰੱਖਣ। ਔਰ ਇਹਦੀ ਨਾਲ ਦੀ ਨਾਲ ਜਿਹੜੇ ਕੁੰਭ ਮੇਲੇ ਨੂੰ ਲੈ ਕੇ ਸਿਆਸਤ ਹੋ ਰਹੀ ਆ, ਬੇਸ਼ੱਕ ਜਿਹੜਾ ਕੁੰਭ ਮੇਲਾ ਵਾ ਲੋਕਾਂ ਦੀ ਆਸਥਾ ਨਾਲ ਜੁੜਿਆ ਹੋਇਆ, ਉਹ 'ਤੇ ਕੋਈ ਸਵਾਲ ਉੱਠਣਾ ਨਹੀਂ ਚਾਹੀਦਾ, ਸਪਸ਼ਟ ਹੈਗਾ। ਪਰ ਸਰਕਾਰਾਂ ਦਾ ਕੰਮ ਹੁੰਦਾ ਜਿਹੜੀ ਵਿਵਸਥਾ ਕਰਨੀ ਸਰਕਾਰਾਂ ਨੇ ਹੁੰਦੀ, ਚਾਹੇ ਯੂਪੀ ਦੀ ਸਰਕਾਰ ਉੱਥੇ ਵਿਵਸਥਾ ਕਰੇ ਚਾਹੇ ਕੇਂਦਰ ਦੀ ਕਰੇ। ਜੇ ਵਿਵਸਥਾ ਵਿੱਚ ਗੜਬੜੀ ਰਹੀ ਆ ਤੇ ਸਰਕਾਰਾਂ ਨੂੰ ਮੰਨਣੀ ਚਾਹੀਦੀ ਆ। ਸਟੇਸ਼ਨਾਂ ਵਿੱਚ ਭਗਦੜ ਹੋ ਕੇ ਲੋਕਾਂ ਦਾ ਮਾਰੇ ਜਾਣਾ, ਕੁੰਭ ਮੇਲੇ ਵਿੱਚ ਲੋਕਾਂ ਦਾ ਮਾਰੇ ਜਾਣਾ ਦੁਖਦਾਈ ਗਿਆ। ਔਰ ਅਸੀਂ ਤਾਂ ਹੀ ਕਹਿੰਦੇ ਹਾਂ ਜਿੱਦਾਂ ਤੇਲੰਗਾਨਾ ਦੇ ਵਿੱਚ ਮਜ਼ਦੂਰ ਸੁਰੰਗ ਦੇ ਵਿੱਚ ਮਾਰੇ ਗਏ, ਦੁਖਦਾਈ ਨੇ, ਉਹਦੇ 'ਚ ਵੀ ਇੱਕ ਤਰਨ ਤਾਰਨ ਦਾ ਗੁਰਪ੍ਰੀਤ ਸਿੰਘ ਆ, ਉਹਨਾਂ ਦੀ ਹੁਣ ਵਾਪਸੀ ਦੀ ਗੁੰਜਾਇਸ਼ ਨਹੀਂ ਹੈ। ਤਾਂ ਇਹ ਜਾਨ ਮਾਲ ਦੀ ਰਾਖੀ ਸਰਕਾਰਾਂ ਨੂੰ ਕਰਨੀ ਚਾਹੀਦੀ ਆ ਔਰ ਲੋਕ ਮਸਲਿਆਂ ਵੱਲ ਧਿਆਨ ਦੇਣਾ ਚਾਹੀਦਾ। ਧੰਨਵਾਦ।